ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਪੀ ਲੋਹੜੀ ਤੁਹਾਨੂੰ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਨੂੰ ਦੇਣ ਲੱਗੇ ਹਾਂ ਸਰਪ੍ਰਾਈਜ਼, ਕਿਉਂਕਿ ਰਾਤੀ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀ। ਤੇ ਸਾਡੇ ਜੋਬਨ ਨੇ ਲਿਆਂਦੀ ਆ ਗੱਡੀ, ਵੇਖ ਸਕਦੇ ਜੋ ਤੁਸੀਂ, ਨਵੀਂ ਸ਼ਿਫਟ ਸ਼ਿਫਟ ਗੱਡੀ ਲਿਆਂਦੀ ਆ, ਬਹੁਤ ਹੀ ਸੋਹਣੀ ਆ। ਤੇ ਰਾਤੀ ਉਹ ਲੈ ਕੇ ਨੌ ਨੌ ਕੁ ਵਜੇ ਆਇਆ ਸੀ, ਨੌ ਕੁ ਵਜੇ ਆਇਆ ਸੀ ਰਾਤੀ ਲੈ ਕੇ, ਤੇ ਅਸੀਂ ਫਿਰ ਉਸ ਟਾਈਮ ਬਲੌਗ ਨਹੀਂ ਬਣਾ ਸਕੇ। ਜੋਬਨ ਦੀ ਪਹਿਲੀ ਕਮਾਈ ਤੇ ਪਹਿਲੀ ਕਮਾਈ ਦੀ ਉਹਦੀ ਗੱਡੀ, ਕਿਉਂਕਿ ਉਹਦਾ ਕੰਮ ਕਾਰ ਹੀ ਇਦਾਂ ਦਾ ਵਾ ਕਿ ਗੱਡੀ ਤੋਂ ਬਿਨਾਂ ਨਹੀਂ ਚੱਲਦਾ। ਕਿਉਂ ਲੈ, ਫਿਰ ਕਿਹੜੀ ਗੱਲ ਆ ਇਹਦੇ ਵਿੱਚ? ਅੱਜ ਦੋਵਾਂ ਗੱਲਾਂ ਦਾ ਚਾਅ, ਇੱਕ ਲੋਹੜੀ ਦਾ ਚਾਅ ਤੇ ਇੱਕ ਨਵੀਂ ਗੱਡੀ ਦਾ ਚਾਅ। ਸਾਨੂੰ ਜੋਬਨ ਦੀ ਗੱਡੀ ਦਾ ਬਹੁਤ ਜ਼ਿਆਦਾ ਚਾਅ ਆ। ਚੱਲੇ ਜੋ। ਇਹ ਆ ਸਾਡਾ ਜੋਬਨ ਜਿਹਨੇ ਲਿਆਂਦੀ ਆ ਗੱਡੀ। ਜੋਬਨ, ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ ਜ਼ਿਆਦੀਆਂ, ਕੰਗ੍ਰੈਚੁਲੇਸ਼ਨ। ਉੱਧਰ ਲਾ ਲਿਆ ਬਾਬਾ ਜੀ ਨੂੰ ਹੱਥ, ਇਹਨਾਂ ਨੇ ਟੇਕ ਲਿਆ ਮੱਥਾ।
ਨਹੀਂ ਨਹੀਂ ਨਹੀਂ, ਫੁੱਟ ਥੋੜੀ ਬਸ ਕਲੱਚ ਨੱਪ ਕੇ ਤੇ ਇਕੱਲੀ।
ਸਰਦਾਰ ਜੀ, ਮੈਂ ਹੁਣੇ ਆ ਕੇ ਕਰਦਾ ਤੈਨੂੰ, ਰਾਹ ਦੇ ਦਈਏ।
ਕਲੱਚ ਕਲੱਚ
ਅੱਛਾ, ਚਾਚਾ ਵੀ ਚੱਲਿਆ। ਚਾਚਾ, ਲੋਹੜੀ ਦੀਆਂ ਵਧਾਈਆਂ ਹੋਣ। ਠੰਡ ਬੜੀ ਹੋਈ ਹੈ ਤੇ ਗੱਲਬਾਤ ਕੋਈ ਹੋਈ ਨਹੀਂ ਰਹੀ ਠੰਡ ਦੇ ਵਿੱਚ।
ਉਹ ਕਿਹੜੀ ਗੱਡੀ ਲੈ ਕੇ ਗਿਆ ਆਂਦਾ?
ਉਹ ਦੂਜੀ ਇਹਦੀ ਪੁਰਾਣੀ ਆਲਟੋ ਲੈ ਗਿਆ ਵਾ। ਆਹੋ, ਦੇਣ ਵਾਸਤੇ ਲੈ ਗਿਆ, ਵੇਚਣ ਗਿਆ ਨਾ, ਉਹ ਡਿਲੀਵਰੀ ਦੇਣ ਗਿਆ।
ਉਹਨਾਂ ਨੇ ਆਖਰ ਚੱਲਿਆ ਸੀ ਤੇ ਕਹਿੰਦੇ ਆ ਫਿਰ ਮੈਂ
ਜੋਬਨ ਨੇ ਪਹਿਲ ਦਿੱਤੀ ਆਪਣੇ ਵੀਰ ਨੂੰ ਗੱਡੀ ਚਲਾਉਣ ਦੀ। ਸਾਰੇ ਜਾਣੇ
ਮੇਰਾ ਵਿੱਚ ਲਈ ਆਉਣਾ ਤਾਂ।
ਸਾਰੇ ਜਾਣੇ ਬਹੁਤ ਜ਼ਿਆਦਾ ਖੁਸ਼ ਆ ਜੋਬਨ ਦੀ ਗੱਡੀ ਤੋਂ।
ਪਿਛਲਾ ਪਹਿਲਾਂ ਚੱਲ ਚੱਲ ਰੋਕ ਦੇ।
ਜਾ ਭੈਣਾ, ਅੱਗੇ ਜਾ।
ਓਏ ਅਗਲਾ।
ਅੱਗੇ ਤੇ ਪੁਰਾਣੀ ਗੱਡੀ ਸੀ, ਝੱਟ ਕੱਢ ਲੈਂਦੇ ਸੀ, ਉਹ ਤੇ ਅਜੇ ਤੱਕ ਉੱਥੇ ਟੱਕੀ ਵਿਚਾਰੀ। ਤੇ ਇਹ ਨਵੀਂ ਗੱਡੀ ਆ ਤੇ ਹੁਣ ਇਹ ਕੱਢਣ 'ਚ ਡਰ ਲੱਗਦਾ ਹੈ। ਇੰਨਾ ਵੀ ਕਾਹਦਾ ਡਰ ਲੱਗਣ ਡਿਆ ਵਾ? ਲੈ ਲੈ, ਸਾਰਾ ਟੱਬਰ ਹੀ ਗੱਡੀ ਕਢਾਉਣ ਡਿਆ ਈ। ਹੈਂ ਹੈਂ।
ਸੇਵਕਾ ਆ ਗਈ, ਹੈਗੀ ਜਗ੍ਹਾ।
ਮਾਮਾ ਦਾ ਦੋ ਮਿੰਟ ਚ ਕੱਢ।
ਸਿੱਧੀ ਆਉਂਦਾ, ਸਿੱਧੀ ਸਿੱਧੀ ਆਉਂਦਾ,
ਚੱਲ ਖੋਲੋ ਖੋਲੋ, ਸ਼ੀਸ਼ਾ ਵੇਖ ਲੈ ਇੱਧਰ ਵਾਲਾ।
ਸਿੱਧਾ ਆਉਂਦਾ, ਸਿੱਧਾ ਸਿੱਧਾ ਸਿੱਧਾ।
ਕੁਰਸੀ ਵੇਖ, ਉੱਤੇ ਨਾ ਵੇਖ, ਥੱਲੇ ਵੇਖ, ਥੱਲੇ ਗੱਡੀ ਵੱਲ, ਮੋਟਰਸਾਈਕਲ ਪਿੱਛੇ।
ਗੱਡੀ ਬੜੀ ਕੀਮਤੀ ਓ।
ਆਉਂਦੇ ਪਿੱਛੇ ਹੋਰ ਆਉਂਦਾ, ਜਿੰਨਾ ਮੈਂ ਕਹਿੰਦਾ ਆਉਂਦਾ ਜਾਂ ਆਉਂਦਾ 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 ਆਉਂਦਾ,
ਆ ਆ ਆ
ਥੋੜਾ ਹੋਰ ਆਉਂਦਾ, ਬਸ।
ਬਸ
ਲੱਗਦਾ ਥੋੜਾ ਜਿਹਾ ਡਰ ਮੈਨੂੰ ਵੀ ਇਹਦੇ ਨਾਲ।
ਚੱਲਦੀ ਆ।
ਮੇਰੇ ਤੋਂ ਮੇਰੇ ਤੋਂ ਚੱਲਦੀ ਆ।
ਤੇਰੇ ਵੀਰ ਕੋਲ ਨੀ ਚੱਲਣ ਡਈ। ਅਸੀਂ ਆ ਗਏ ਜੋਬਨ ਕੇ ਘਰ ਤੇ ਜੋਬਨ ਹੋਣਾ ਨੇ ਕੁੱਤੇ ਰੱਖੇ ਆ ਤੇ ਅਸੀਂ ਹੁਣ ਖੜੇ ਆ ਬਾਹਰ। ਹੁਣ ਕੁੱਤੇ ਬੰਨਣਗੇ ਤੇ ਫੇਰ ਅਸੀਂ ਜਾਵਾਂਗੇ ਅੰਦਰ।
ਹਾਂ ਓਏ, ਕੋਈ ਨਹੀਂ, ਕਿਸੇ ਦਿਨ ਫੇਰ ਚਲਾਵਾਂਗੇ, ਤੂੰ
ਇਸ ਨੂੰ ਚੱਲਦੀ ਨਹੀਂ ਕਿਤੇ, ਚਲਾ ਕੇ ਵੇਖੀ, ਚਲਾਉਣੀ ਹੈ, ਚਲਾ।
ਅੱਛਾ ਜੋਬਨ, ਚਾਅ ਬੜਾ ਤੈਨੂੰ ਗੱਡੀ ਦਾ?
ਛੱਡ ਆ।
ਚਾਅ ਤੇ ਹੋਣਾ ਹੀ ਆ, ਇੰਨਾ ਪੈਸਾ ਵੀ ਲਾਇਆ ਤੇ ਚਾਅ ਕਿਉਂ ਨਾ ਹੋਵੇ ਹੈ।
ਹੁਣ ਸਮੂਥ ਕਿੰਨੀ ਚੱਲਦੀ ਮੈਨੂੰ ਉਹ ਹੁੰਦਾ ਪਤਾ ਲੱਗਦਾ ਕਿਤੇ।
ਹਾਂ ਲਓ ਜੀ, ਅਸੀਂ ਜੋਬਨ ਘਰੋਂ ਹੋ ਕੇ ਵੀ ਆ ਗਏ ਆ।
ਮੈਂ ਕੀ ਕਹਿਣ ਡਿਆ ਵਾਂ,
ਜੋਬਨ ਸਾਨੂੰ ਛੱਡਣ ਵੀ ਚੱਲਿਆ ਵਾ ਹੁਣ ਘਰ ਵਾਪਸ।
ਇਹਦੇ ਵਿੱਚ ਮਾਰ ਦੇ।
ਤਾਂ ਅੱਗੇ ਦੀਆਂ ਚੌੜੀਆਂ ਹੋ ਪਰ ਇੱਥੇ ਡ੍ਰੌਪ ਕਰ ਦਈਏ।
ਬਲੌਗ 'ਚ ਆ ਤੂੰ ਜੋਬਨ, ਨਾ ਕਰ ਬਸ ਤੇ ਬੱਚੇ ਇੱਥੇ ਹੀ, ਇੱਥੇ ਹੀ ਗਾੜੀ ਕਿੱਥੇ ਜਾਣਾ ਆਪਾਂ। ਚਲੋ ਜੀ।
ਚਲੋ।